ਅੱਜ ਆਪਾਂ ਵੀਡੀਓ 'ਚ ਇੱਕ ਤਾਂ ਬਹੁਤ ਸੋਹਣਾ ਸਪਲੈਂਡਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ, ਪੂਰਾ ਮੋਡੀਫਾਈ ਮਾਲਕ ਨੇ ਕਰਵਾ ਰੱਖਿਆ। ਇੱਕ ਆਪਾਂ ਕੁੱਲ 80,000 ਦੀ ਗੱਡੀ ਲੈ ਕੇ ਪਹੁੰਚੇ ਹਾਂ swift, ਤੇ ਇੱਕ ਆਪਾਂ 55,000 ਦੀ ਗੱਡੀ ਲੈ ਕੇ ਪਹੁੰਚੇ ਹਾਂ। ਮਾਲਕ ਨੇ ਜਾਣਾ ਬਾਹਰ, ਤਾਂ ਕਰਕੇ ਰੇਟ ਜਮਾ ਘੱਟ ਮੰਗਿਆ। ਹਰ ਚੀਜ਼ ਆਪਾਂ ਬਹੁਤ ਵਧੀਆ ਲੈ ਕੇ ਪਹੁੰਚੇ ਹਾਂ ਜੀ ਤੁਹਾਨੂੰ ਸਾਰੀਆਂ ਮਸ਼ੀਨਰੀਆਂ, ਤੇ ਆਪਣੀ ਵੀਡੀਓ ਪਸੰਦ ਆਊਗੀ। ਗੱਲਬਾਤ ਪੂਰੀ ਕਰਦੇ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ। ਪਹਿਲੀ ਗੱਡੀ ਆਪਣੇ ਕੋਲੇ ਟੋਯੋਟਾ ਦੀ ਐਟੀਓਸ ਪਹੁੰਚੀ ਹੈ ਜੀ। ਗੱਡੀ ਦੀ ਕੰਡੀਸ਼ਨ ਚੈੱਕ ਕਰੋ। ਮਾਡਲ ਦੀ ਗੱਲ ਕਰੀਏ, 2015 ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ, ਇਹ ਟੌਪ ਮਾਡਲ ਆ। ਟਾਇਰਾਂ ਦੀ ਗੱਲ ਕਰੀਏ, 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਏਸੀ ਹੀਟਰ ਵਰਕਿੰਗ 'ਚ ਹੈ, ਡੀਜ਼ਲ ਤੇ ਗੱਡੀ ਹੈ ਜੀ। ਕਰਤਾਰਪੁਰ ਮਾਲਕ ਦਾ ਏਰੀਆ, ਨੀਅਰ ਜਲੰਧਰ। ਜੇ ਆਪਾਂ ਗੱਡੀ ਨੂੰ ਦੇਖੀਏ ਤਾਂ ਬਹੁਤ ਵਧੀਆ ਗੱਡੀ ਆਪਾਂ ਤੁਹਾਡੇ ਖਾਤਰ ਇਹ ਲੈ ਕੇ ਪਹੁੰਚੇ ਹਾਂ। ਡਿਮਾਂਡ ਦੀ ਗੱਲ ਕਰੀਏ, 3,70,000 ਰੁਪਿਆ ਮਾਲਕ ਨੇ ਡਿਮਾਂਡ ਕਹੀ ਹੈ। ਬਾਕੀ ਲੋਨ ਦੀ ਫੈਸਿਲਿਟੀ ਹੈਗੀ ਅਸੀਂ, ਲੋਨ ਹੋ ਜਾਊਗਾ 3 ਲੱਖ ਰੁਪਏ ਤੱਕ। ਤੇ ਮਾਲਕ ਕਹਿੰਦੇ ਨੇ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਆ ਕੇ ਦੇਖਣਾ ਚਾਹੁੰਦਾ, ਕਰਤਾਰਪੁਰ ਆ ਕੇ ਦੇਖ ਸਕਦਾ ਗੱਡੀ ਨੂੰ। ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦਾ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ। ਬਾਕੀ ਲੋਨ ਕਰਵਾਉਣਾ ਲੋਨ ਹੋ ਜਾਊਗਾ, ਬਾਕੀ ਤੁਹਾਡੀ ਇੱਛਾ ਹੈ ਜੀ, ਕੈਸ਼ ਤੇ ਲੈਣੀ ਹੈ ਕੈਸ਼ ਲੈ ਲਿਓ, ਤੇ ਮਾਲਕ ਨਾਲ ਗੱਲ ਤੁਸੀਂ ਆਪ ਹੀ ਕਰ ਲਓ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਦਿੱਤਾ ਜੀ। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਆਪਣੇ ਕੋਲੇ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹੋਂਡਾ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਆ। ਮਾਡਲ ਦੀ ਗੱਲ ਕਰੀਏ, 2006 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਆ। ਪਾਸਿੰਗ ਮਿਲ ਜੂਗੀ 2026 ਤੱਕ। ਸਾਰੀ ਗੱਡੀ ਬਹੁਤ ਵਧੀਆ ਮਿਲ ਜੂਗੀ। ਅੰਦਰੋਂ ਜੇ ਗੱਲ ਕਰੀਏ, ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਚੜੇ ਚੜਾਈ ਮਿਲ ਜਾਣਗੇ, LCD ਲੱਗੀ ਹੋਈ ਅੰਦਰੋਂ ਮਿਲ ਜੂਗੀ। ਪਟਿਆਲੇ ਗੱਡੀ ਖੜੀ ਹੈ ਜੀ। 90,000 ਰੁਪਿਆ ਕੁੱਲ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਨੇ ਅਰਜੈਂਟ ਸੇਲ ਕਰਨੀ ਹੈ ਛੇਤੀ ਤੋਂ ਛੇਤੀ। ਬਾਕੀ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ, ਅੰਦਰ ਦੀਆਂ ਬਾਹਰ ਦੀਆਂ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ। 90,000 ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਗੱਡੀ ਆਪਦੀ ਸੇਲ ਕਰ ਦੇਣਗੇ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ 86 993 38838, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਜੇ ਵੇਚਣਾ ਚਾਹੁੰਦੇ ਹੋ ਤੁਸੀਂ ਆਪਦੀ ਕੋਈ ਮਸ਼ੀਨਰੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਆਪਾਂ ਗੱਲ ਕਰਾਂਗੇ ਜੀ ਹੁਣ swift ਗੱਡੀ ਦੀ, ਜਿਹੜੀ ਜਮਾਂ ਸਸਤੀ ਆਪਾਂ ਕੁੱਲ 80,000 ਦੀ ਗੱਡੀ ਲੈ ਕੇ ਪਹੁੰਚੇ ਹਾਂ। ਤੁਸੀਂ ਫੋਟੋਆਂ ਪਹਿਲਾਂ ਤਾਂ ਚੈੱਕ ਕਰੋ ਜੀ, ਬਹੁਤ ਵਧੀਆ ਮਾਲਕ ਨੇ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ ਹੋਈਆਂ।
ਗੱਡੀ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੂਗੀ, ਚਲਾਉਣ 'ਚ ਇੱਕ ਨੰਬਰ ਹੈ ਜੀ। ਮਾਡਲ ਦੀ ਗੱਲ ਕਰੀਏ, 2005 ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਦੋ ਏਅਰ ਬੈਗਸ ਆਪਾਂ ਨੂੰ ਮਿਲ ਜਾਣਗੇ, ਨਵੇਂ ਟਾਇਰ, ਨਵੇਂ ਅਲਾਈ, ਸਾਰਾ ਕੁਝ ਆਪਾਂ ਨੂੰ ਵਧੀਆ ਟੋਟਲ ਮਿਲੂਗਾ ਜੀ। ਜੇ ਗੱਡੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਬਰਨਾਲੇ ਏਰੀਆ 'ਚ ਗੱਡੀ ਖੜੀ ਹੈ। ਜਾ ਕੇ ਕੋਈ ਦੇਖਣਾ ਚਾਹੁੰਦਾ ਹੈ, ਬਰਨਾਲੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਗੱਡੀ ਮਿਲੂਗੀ ਆਪਾਂ ਨੂੰ ਸਿਲਵਰ ਰੰਗ ਦੇ ਵਿੱਚ। ਬਾਕੀ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਅੰਦਰੋਂ ਜੇ ਗੱਲ ਕਰੀਏ, ਗੱਡੀ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਸਹੀ ਦੇਖਣ ਨੂੰ ਮਿਲੂਗੀ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਜੇ ਕਿਸੇ ਨੇ ਸਟਾਰਟ ਕਰਕੇ ਦੇਖਣੀ ਗੱਡੀ, ਸਟਾਰਟ ਕਰਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਤੋਰ ਕੇ ਦੇਖ ਲਿਓ। ਬਾਕੀ ਅੰਦਰ ਬਾਹਰ ਦੀਆਂ ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਭੇਜੀਆਂ। ਅੰਦਰੋਂ ਕੰਡੀਸ਼ਨ ਬਹੁਤ ਸਹੀ ਦੇਖਣ ਨੂੰ ਮਿਲੂਗੀ। ਬਾਹਰੋਂ ਤਾਂ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਚਲਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ ਗੱਡੀ। ਤੋਰ ਕੇ ਦੇਖ ਲਿਓ, ਟਰਾਈ ਲੈ ਲਿਓ, ਤੁਹਾਨੂੰ ਇੱਕ ਨੰਬਰ ਗੱਡੀ ਲੱਗੂਗੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਗੱਲ ਕਰ ਲਿਓ ਆਪ ਹੀ। ਬਾਕੀ 80,000 ਦੇ ਵਿੱਚੋਂ ਘਾਟਾ ਵਾਧਾ ਹੋਰ ਵੀ ਕੀਤਾ ਜਾਊਗਾ ਰੇਟ ਦੇ ਵਿੱਚ। ਗੱਲ ਆਪਾਂ ਕਰ ਹੀ ਰਹੇ ਹਾਂ ਜੀ ਪੂਰੀ। ਤੇ ਵੀਡੀਓ ਕਿਵੇਂ ਦੀ ਤੁਹਾਨੂੰ ਲੱਗ ਰਹੀ ਆ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਿਹਾ ਕਰੋ। ਇੱਕ ਆਪਾਂ ਅਰਟਿਗਾ ਗੱਡੀ ਲੈ ਕੇ ਪਹੁੰਚੇ ਹਾਂ ਜੀ। ਮਾਲਕ ਜਿਹੜੇ ਆਪ ਨੇ, ਇਹਨਾਂ ਨੇ ਬਾਹਰ ਜਾਣਾਗਾ, ਛੇਤੀ ਤੋਂ ਛੇਤੀ ਗੱਡੀ ਸੇਲ ਕਰਨੀ ਹੈ। ਤੇ ਗੱਡੀ ਆਪਾਂ ਬਿਲਕੁਲ ਨਵੀਂ ਇਹ ਲੈ ਕੇ ਪਹੁੰਚੇ ਹਾਂ। 13/14 ਮਾਡਲ ਗੱਡੀ ਹੈ। ਨਾ ਕੋਈ ਐਕਸੀਡੈਂਟ, ਨਾ ਕੋਈ ਲੱਗੀ ਹੋਈ, ਨਾ ਕੋਈ ਵੱਜੀ ਹੋਈ, ਨਾ ਕੋਈ ਪਾਰਟਸ ਚੇਂਜ, ਨਾ ਕੋਈ ਕੰਮ ਕਰਵਾਇਆ ਹੋਇਆ ਸੀ ਕੋਈ ਰੰਗ ਦਾ ਜਾਂ ਕਿਸੇ ਟੱਚਿੰਗ ਦਾ। ਸਾਰਾ ਕੁਝ ਆਪਾਂ ਨੂੰ ਵਧੀਆ ਜੈਨੂਅਨ ਮਿਲੂਗਾ। ਕੰਪਨੀ 'ਚੋਂ ਜਿਵੇਂ ਦੀ ਗੱਡੀ ਨਿਕਲ ਕੇ ਆਉਂਦੀ ਹੈ, ਉਵੇਂ ਦੀ ਗੱਡੀ ਪਈ ਹੈ। ਫੁੱਲ ਇੰਸ਼ੋਰੈਂਸ ਹੈ ਜੀ। 70-75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦਾ ਓਨਰ ਸੈਕਿੰਡ ਰਹੂਗਾ ਜੀ ਤੇ ਬਾਹਰ ਜਾਣਾ ਤਾਂ ਕਰਕੇ ਸੇਲ ਕਰਨੀ ਆ। ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾ ਹੀ ਦਿੱਤਾ ਸੀਗਾ। ਰੇਟ ਦੀ ਆਪਾਂ ਗੱਲ ਕਰੀਏ ਤਾਂ 4,40,000 ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਸਿਰਫ ਇੱਕ ਡਿਮਾਂਡ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਤੇ ਜਗਰਾਉਂ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਆ। ਜੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਸਟਾਰਟ ਕਰਕੇ ਦੇਖਣੇ, ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਕਿਸੇ ਨੇ ਤੋਰ ਕੇ ਦੇਖ ਲਿਓ, ਤੁਹਾਡੀ ਇੱਛਾ ਜੀ। ਬਾਕੀ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜਿੰਨੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਵਧੀਆ ਲੱਗ ਰਹੀ ਆ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਵੀਡੀਓ ਮੁੱਕੀ ਨਹੀਂ ਹੈਗੀ ਜੀ, ਅੱਗੇ ਤੁਹਾਨੂੰ ਹੋਰ ਵੀ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਵੀਡੀਓ ਵਧੀਆ ਲੱਗ ਰਹੀ ਆ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਵੀਡੀਓ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ ਹਰ ਏਰੀਆ ਚੋਂ ਤੇ ਹਰ ਮਸ਼ੀਨਰੀ ਆਪਾਂ ਲੈ ਕੇ ਪਹੁੰਚਦੇ ਹਾਂ, ਘਰ ਕੋਠੀ ਮਕਾਨ ਵੀ ਲੈ ਕੇ ਪਹੁੰਚਦੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਜੇ ਕੋਈ ਵੀ ਮਸ਼ੀਨਰੀ ਜਾਂ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੇਚਣ ਵਾਸਤੇ ਹੈ, ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ।
ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਸਪਲੈਂਡਰ ਪਹੁੰਚੇਗਾ। ਕੰਡੀਸ਼ਨ ਚੈੱਕ ਕਰੋ। ਮਾਡਲ ਦੀ ਗੱਲ ਕਰੀਏ ਤਾਂ 2012 ਮਾਡਲ ਆਪਣੇ ਕੋਲੇ ਪਹੁੰਚੇਗਾ। ਮਾਲਕ ਨੇ ਮੋਡੀਫਿਕੇਸ਼ਨ ਵਧੀਆ ਕਰਵਾਈ ਹੋਈ ਹੈ। ਬਾਕੀ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ। ਇੰਜਣ ਉਂਜਣ ਪੂਰਾ ਵਧੀਆ ਜੀ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ ਤੇ ਸਰਵਿਸ ਸਾਰੀ ਹੋਈ ਹੈ। ਰੇਟ ਦੀ ਆਪਾਂ ਗੱਲ ਕਰੀਏ ਤਾਂ ਡਿਮਾਂਡ ਕੁੱਲ 47,000 ਰੁਪਇਆ ਇੱਕ ਵਾਰੀ ਮਾਲਕ ਨੇ ਆਖੀ ਹੈ। ਮਾਲਕ ਕਹਿੰਦੇ ਨੇ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਮਲੇਰਕੋਟਲੇ ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਮੋਟਰਸਾਈਕਲ ਨੂੰ, ਜਾ ਕੇ ਦੇਖ ਸਕਦੇ ਹੋ। ਮਲੇਰਕੋਟਲਾ ਮਾਲਕ ਦਾ ਏਰੀਆ। ਬਾਕੀ ਕਾਪੀ ਕੂਪੀ ਆਰਸੀ ਵਗੈਰਾ ਸਾਰਾ ਕੁਝ ਆਪਾਂ ਨੂੰ ਮਿਲ ਜੂ। ਆਰਸੀ ਚਿੱਪ ਵਾਲੀ ਬਣੀ ਹੋਈ ਹੈ, ਹਰ ਚੀਜ਼ ਵਧੀਆ ਹੈਗੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ, ਰੇਟ ਕੀਤਾ ਜਾਊਗਾ ਜੀ। ਬਾਕੀ ਕਿਸੇ ਨੂੰ ਪਸੰਦ ਆਇਆ ਤਾਂ ਜਾਓ ਮਾਲਕ ਨਾਲ ਕਰੋ ਗੱਲ, ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ। ਆਪਣੇ ਕੋਲੇ ਮਾਲਕ ਨੇ ਗੱਡੀ ਭੇਜੀ ਹੈ ਸੇਲ ਵਾਸਤੇ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਹੈ ਜੀ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਰੇਟ ਵਗੈਰਾ ਤੁਹਾਨੂੰ ਆਪਾਂ ਕਨਫਰਮ ਕਰਵਾ ਦਿੰਦੇ ਹਾਂ ਜੀ। ਗੱਡੀ ਮਰੂਤੀ 800 ਆਪਾਂ ਤੁਹਾਡੇ ਖਾਤਰ ਇਹ ਲੈ ਕੇ ਪਹੁੰਚੇ ਹਾਂ ਜੀ। ਚਿੱਟੇ ਰੰਗ ਦੀ ਗੱਡੀ ਹੈ ਤੇ ਰੇਟ ਬਹੁਤ ਘੱਟ ਮਾਲਕ ਨੇ ਕਿਹਾ ਹੈਗਾ, ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, 55,000 ਰੁਪਇਆ। ਮਾਡਲ 5 ਹੈ, ਅਜਨਾਲੇ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਨੇ ਬਾਹਰ ਜਾਣਾ ਤਾਂ ਕਰਕੇ ਗੱਡੀ ਸੇਲ ਕਰਨੀ ਹੈ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਲਿਆ। ਮਾਲਕ ਦਾ ਨੰਬਰ ਸਕਰੀਨ ਤੇ ਹੈ, ਗੱਲ ਕਰ ਲਿਓ ਆਪ ਹੀ ਜਿਹੜੀ ਵੀ ਕਰਨੀ ਹੋਈ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਆਪਣਾ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਵੀਡੀਓ ਵਧੀਆ ਲੱਗੀ ਲਾਈਕ ਕਰਨਾ ਨਾ ਭੁੱਲਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ, ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕੀ ਤੁਹਾਨੂੰ ਚਾਹੀਦਾ ਹੈਗਾ।